ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਮਾਣਮੱਤੇ ਨਗਰ ਤੇ ਇਤਿਹਾਸਕ ਪਿੰਡ ਰੋਡੇ ਦੇ ਵਿੱਚ। ਰੋਡੇ ਪਿੰਡ ਆ ਜਿਹੜਾ ਮਿੱਤਰੋ ਮੋਗੇ ਜ਼ਿਲ੍ਹੇ ਦਾ ਪਿੰਡ ਆ। ਜਦੋਂ ਤੁਸੀਂ ਬਾਘੇ ਪੁਰਾਣੇ ਤੋਂ ਕੋਟਕਪੂਰੇ ਨੂੰ ਦੂਰੀ ਤੈਅ ਕਰੋਗੇ ਤਾਂ ਮਿੱਤਰੋ ਰੋਡੇ ਵਾਲੇ ਕਾਲਜ ਤੋਂ ਜਿੱਥੋਂ ਵੈਰਗਿਆਂ ਨੂੰ ਵੀ ਇੱਕ ਰੋਡ ਪੈਂਦਾ ਵਾ, ਉਹ ਚੌਂਕ ਪਾਰ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਅਗਾਂਹ ਅੱਗੇ ਕਾਲਜ ਆ ਜਾਊਗਾ। ਉਹ ਕਾਲਜ ਤੋਂ ਥੋੜ੍ਹੀ ਜਿਹੀ ਹੋਰ ਦੂਰੀ ਤੈਅ ਕਰਦੇ ਆ ਸਾਰੀ ਬਾਈ ਜੱਗੇ ਦੇ ਘਰਾਂ ਨੂੰ ਸੜਕ ਵੱਡੇ ਰੋਡ ਦੇ ਉੱਤੋਂ ਹੀ ਆਉਂਦੀ ਆ ਮਿੱਤਰੋ। ਤੇ ਬਾਈ ਦੇ ਕੋਲੇ ਇਸ ਟਾਈਮ ਇੱਕ ਨੀਲੀ ਰਾਵੀ ਦੀ ਮੱਝ ਤੇ ਇੱਕ ਕੱਲ੍ਹ ਤੁਹਾਨੂੰ ਬੂਰੀ ਵਿਖਾ ਕੇ ਗਏ ਸੀ, ਉਹਦਾ ਤੈਅ ਚੱਲੀ ਜਾਂਦੀਆਂ ਵਾ। ਤੇ ਨੀਲੀ ਰਾਵੀ ਦੀ ਮੈਂ ਵੀ ਬਾ ਕਮਾਲ ਆ ਮਿੱਤਰੋ, ਪੂਰੀ ਵੱਡੀ ਵੱਡੀ ਵੱਡੇ ਢਾਂਚੇ ਦੀ ਆ। ਕਰਮ ਵਾਲੀ ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਮੁੱਢਲੀ ਜਾਣਕਾਰੀ ਸਾਰੀ ਡਿਟੇਲ ਲੈਨੇ ਆਪਾਂ ਬਾਈ ਤੋਂ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਸਰਵੇ ਹੋਰ ਠੀਕ ਠਾਕ?
ਚੇਤਾ ਪਰਿਵਾਰ ਸੁਣਾਓ ਜੀ।
ਪੂਰਾ ਵਧੀਆ, ਤੁਸੀਂ ਦੱਸੋ?
ਚਲੋ ਸ਼ੁਕਰ ਆ ਰੱਬ ਦਾ। ਅੱਛਾ ਬਾਈ, ਪਹਿਲਾਂ ਤਾਂ ਦੱਸੋ ਬੂਰੀ ਦੀ ਬਣੀ ਜਾਂਦੀ ਗੱਲ?
ਬਣੀ ਜਾਂਦੀ ਗੱਲ ਪੂਰੀ ਦੀ ਤਾਂ ਤੈਨੂੰ ਪਤਾ ਹੀ ਹੈ, ਸਵੇਰ ਦਾ ਪੂਰਾ ਜੰਗ ਲੱਗਾ।
ਹਾਂ ਚੀਜ਼ ਤਾਂ ਠੀਕ ਆ ਜੀ। ਅੱਜ ਐਤਵਾਰ ਵੀ ਹੈ ਨਾ ਥੋੜ੍ਹਾ ਜਿਹਾ।
ਹਾਂ ਹਾਂ, ਐਤਵਾਰ ਕਰਕੇ ਥੋੜ੍ਹੀ ਜਿਹੀ ਦਿੱਕਤ ਹੈ ਨਾ, ਪ੍ਰੋਬਲਮ ਫਿਰ ਹੈ ਨਾ, ਪੈਸੇ ਦੀ ਪ੍ਰੋਬਲਮ ਪੈਂਦੀ ਪੈਂਦੀ ਹੈ, ਇਹ ਕਰਕੇ ਹੀ ਹੈ।
ਹਾਂ ਹਾਂ ਪੈਸੇ ਦੀ ਪੈਂਦੀ ਹੈ।
ਕੱਲ੍ਹ ਤੇ ਹੋ ਜਾਣੀ, ਇਹ ਤਾਂ ਹੋ ਜਾਣੀ ਅੱਜ ਰਾਤ ਨੂੰ ਹੋ ਜੇ, ਕੱਲ੍ਹ ਨੂੰ ਹੋ ਜੇ।
ਠੀਕ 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 ਹੈ ਜੀ। ਤੇ ਇੱਕ ਨੀਲੀ ਦੀ ਹੋਰ ਆ ਗਈ ਹੈ ਜੀ।
ਹਾਂ, ਨੀਲੀ ਦੇ ਤੀਜਾ ਸੂਆ ਸਰਵਿਸ ਹੁੰਦੀ ਹੈ,
ਠੀਕ ਹੈ, ਕਿੰਨੇ ਦਿਨ ਬਾਕੀ ਹੈ ਇਹਦੇ ਜੀ?
ਇਹਦੇ ਦਸ ਦਿਨ ਬਾਕੀ ਹੈ ਤੇ ਆਪਣੇ ਲਾਗੇ ਹੀ ਪਿੰਡ ਦੀ ਹੈ, ਸੇਖੇ ਦੀ।
ਸੇਖੇ ਦੀ ਮੈਂ ਆ
ਹਾਂ ਹਾਂ, ਤੇ ਪੰਦਰਾਂ ਕਿੱਲੋ ਇਹਨੇ ਦੂਜੇ ਸੂਏ ਦੁੱਧ ਦਿੱਤਾ।
ਦੂ ਪੰਦਰਾਂ ਕਿਉਂ ਹੋਣਾ? ਗੱਭਣ ਕਿਹੜੇ ਤੋਂ ਹੋ ਗਈ ਐਤਕੀ?
ਗੱਭਣ ਇਹ ਬੱਬੇ ਵਾਲੇ ਸਾਹਨ ਤੋਂ ਐ।
ਠੀਕ, ਕੈਪਟਨ ਤੋਂ ਗੱਭਣ।
ਹਾਂ ਹਾਂ, ਆਪਣੇ ਸਾਹਨ ਦੀ ਹੈ ਇਹ, ਬਾਦਸ਼ਾਹ ਦੀ।
ਠੀਕ ਆ, ਆਪਣੇ ਵਾਲੇ ਬਾਦਸ਼ਾਹ ਦੀ ਹੈ।
ਹਾਂਜੀ, ਤੇ ਦੁੱਧ ਇਹਨੇ ਪੰਦਰਾਂ ਕਿੱਲੋ ਸੋਲਾਂ ਕਿੱਲੋ ਜਾਣੀ ਦੂਜੇ ਸੂਏ ਦਿੱਤਾ।
ਠੀਕ ਆ ਬਾਈ, ਵੱਡੀ ਵੁੱਡੀ ਵੀ ਮੈਂ ਬਹੁਤ ਹੂੰ ਹਾਂ ਸਾਰੀ ਚੰਗੀ ਆ।
ਹਾਂ, ਤੇ ਵੱਡੀ ਵੁੱਡੀ ਤੇਰੇ ਸਾਹਮਣੇ ਹੈ, ਕੱਦ ਕਾਠ ਥਣ ਥੂਣ ਬੜਾ ਚੰਗਾ ਲੱਗਾ।
ਮੈਂ ਉਹ ਡਰ ਜਾਂਦਾ ਪਸ਼ੂ।
ਥੋੜਾ ਜਿਹਾ ਨਾ ਤੇਰਾ ਮੋਟਰਸਾਈਕਲ ਕਰਕੇ ਘਬਰਾਉਂਦੀ ਹੈ।
ਅੱਛਾ ਦਿਨ ਕਿੰਨੇ ਲੈ ਜੂਗੀ ਹਜੇ ਬਾਈ?
ਹਾਂ, ਮੋਟਰ ਦਿਨ ਮੇਰੇ ਹਿਸਾਬ ਨਾਲ ਤਾਂ ਹਫ਼ਤਾ ਲੈ ਜੂ, ਹੈ ਤਾਂ ਦਸ ਦਿਨ ਹੀ, ਪਰ ਇੱਥੇ ਖੜੀ ਤਾਂ ਲੈ ਸਕਦੀ ਹੈ, ਅਗਲੇ ਜਾ ਕੇ ਦਿਹਾੜੀ ਪਹਿਲਾਂ ਵੀ ਸੂ ਸਕਦੀ,
ਲੈ ਜੂਗੀ ਉੱਤੋਂ ਉੱਤੋਂ। ਹਾਂ ਇਹਦਾ ਕਰਮ ਵਾਲੀਆਂ ਦਾ ਕੋਈ ਪਤਾ ਨਹੀਂ ਹੈ ਨਾ ਜੀ।
ਕੋਈ ਪਤਾ ਨਹੀਂ ਹੈ ਨਾ।
ਬਾਕੀ ਇੱਕ ਗੱਲ ਹੈਗਾ, ਮੈਂ ਤਾਂ ਸਰੀਰਕ ਬਣਤਰ ਅੰਗਾਂ ਉਂਗਾਂ ਦੀ ਮੈਂ ਬਹੁਤ ਪੱਧਰੀ ਆ।
ਹਾਂ, ਬਾਡੀ ਲਾਈਨ ਤੇਰੇ ਸਾਹਮਣੇ ਹੀ ਹੈ, ਐਡੀ ਮੈਂ ਕਿੱਥੇ ਜੰਮਦੀ ਹੈ ਕਿ ਨਹੀਂ।
ਹੂੰ ਕਿਆ ਬਾਤ ਹੈ। ਹਾਂਜੀ, ਤੇ ਰੇਟ ਫਿਰ ਬਾਈ?
ਰੇਟ ਤਾਂ ਫੋਨ ਤੇ ਕਰ ਲਾਂ, ਨੇੜੇ ਜੇ ਪਿੰਡਾਂ ਦਾ ਕੰਮ ਹੈ, ਤੈਨੂੰ ਪਤਾ ਹੀ ਹੈ ਨਾ।
ਠੀਕ ਠੀਕ ਹੈ, ਕੱਢਿਓ ਬਾਹਰ ਨੂੰ, ਤੋਰਿਓ ਮਾੜਾ ਜਿਹਾ ਇਹਨੂੰ, ਖੋਲਿਓ।
ਇਹੀ ਆ, ਹੋਰ ਤਾਂ ਕੋਈ ਨਹੀਂ, ਸੌ ਪਰਦੇ ਰਹਿ ਜਾਂਦੇ ਆ।
ਬਿਲਕੁਲ ਜੀ ਬਿਲਕੁਲ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ, ਕੈਪਟਨ ਤੋਂ ਇਹ ਕਰਮਾਂ ਵਾਲੀ ਗੱਭਣ ਆ। ਆਪ ਇਹ ਬਾਦਸ਼ਾਹ ਦੀ ਆ ਤੇ ਬਾਦਸ਼ਾਹ ਸਾਹਣ ਜਿਹੜਾ ਮਿੱਤਰੋ ਬਾਦਸ਼ਾਹ ਨੀਲੀ ਰਾਵੀ ਦੇ ਵਿੱਚ ਕਹਾ ਕੇ ਗਿਆ ਕਰਮਾਂ ਵਾਲਾ। ਔਰ ਚੰਗੀ ਬਲੱਡ ਲਾਈਨ, ਚੰਗਾ ਘਰਾਣਾ ਮੈਂ ਦਾ ਦੋਵਾਂ ਪਾਸਿਆਂ ਤੋਂ। ਜੇ ਆਪਾਂ ਮੰਨ ਲਓ ਦੁੱਧ ਵਾਲੇ ਪੱਖ ਤੋਂ ਗਿਣਦੇ ਆ ਫਿਰ ਵੀ ਬਹੁਤ ਚੰਗੇ ਤੇ ਤੋਰ ਤਾਰ ਦੀ ਮੈਂ ਬਹੁਤ ਮਜ਼ਬੂਤ ਆ। ਲੈ ਓਏ ਮੋੜ ਲੈ। ਹੂੰ ਬਾਕੀ ਤੋਰ ਤਾਰ ਦੀ ਖੁੱਲੀ ਡੁੱਲੀ ਆ ਮੈਂ ਹਨਾ, ਡਰਦੀ ਡਰਦੀ ਆ ਕੱਲੀ ਕਰਮਾਂ ਵਾਲੀ।
ਬਹੁਤ ਵਧੀਆ।
ਹੂੰ
ਬਸ ਪੁੱਤੇ
ਨਹੀਂ ਠੀਕ ਹੈ, ਬੰਨ ਦਿਓ ਬਸ ਜੀ।
ਹੂੰ ਰੇਟ ਫੋਨ ਦੇ ਉੱਤੇ ਤੈਅ ਹੋ ਜਾਊਗਾ ਮਿੱਤਰੋ। ਤੇ ਨੀਲੀ ਰਾਵੀ ਮੱਝ ਪੂਰੀ ਜ਼ਬਰਦਸਤ ਆ, ਦੇਖ ਸਕਦੇ ਆ ਤੁਸੀਂ ਕਰਮ ਵਾਲੀ। ਤੇ ਥੋੜਾ ਜਿਹਾ ਡਰਦੀ ਆ ਉਹ, ਹੱਦੋਂ ਵੱਧ ਹੀ ਭਲੀ ਮਾਨਸ ਸੀ ਕਰਮ ਵਾਲੀ, ਹਨਾ?
ਭਲੀ ਮਾਨਸ ਬਹੁਤ ਆ, ਮਾੜਾ ਮੋਟਰਸਾਈਕਲ ਦਾ ਕਰਕੇ ਕਰਦੀ ਹੈ।
ਹੂੰ ਹੂੰ ਉਹ ਉਹਨੂੰ ਕੋਈ ਨਿੰਦ ਵਿਚਾਰ ਨਹੀਂ ਸੀ ਕੱਲ।
ਉਹਨੂੰ ਨੰਦ ਵਿਚਾਰ ਨਹੀਂ, ਉਹ ਤਾਂ ਇੱਥੇ ਬੱਧੀ ਰਹੀ ਹੁਣ ਨਵਾ ਕੇ।
ਹਾਂ,
ਹਾਂ, ਇਹ ਥੋੜਾ ਜਿਹਾ ਕਰ ਜਾਂਦਾ ਪਸ਼ੂਆਂ ਨੇ, ਕਈ ਮੋਟਰਸਾਈਕਲ ਨਹੀਂ ਵੇਖੇ।
ਇੱਕ ਗੱਲ ਹੈਗੀ, ਕੱਲ ਨਾਲੋਂ ਅੱਜ ਫਰਕ ਕਿੰਨਾ ਪਾ ਗਈ ਥੱਲੋਂ?
ਮੈਂ ਤਾਂ ਤੈਨੂੰ ਦੱਸਿਆ ਪਰਸੋਂ ਨੂੰ ਮੈਂ ਤਾਂ ਹੋਰ ਹੀ ਢਾਂਚਾ ਹੀ ਹੋਰ ਬਣ ਜਾਣਾ।
ਹਾਂ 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 ਨਾ ਤੇ ਅੱਜ ਕੀ ਬਣੀ ਫਿਰਦੀ ਹੈ ਨਾ।
ਕੱਲ ਤੇਰੇ ਸਾਹਮਣੇ ਕੁਛ ਵੀ ਨਹੀਂ ਸੀ, ਦਿਹਾੜੀ ਜੀ ਮੈਂ ਕਿੱਥੇ ਜਾ ਵੜੀ ਹਨਾ।
ਹੂੰ ਤੇ ਬਾਈ ਨੰਬਰ
ਨੰਬਰ ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ, ਅਠਾਨਵੇਂ ਇੱਕ ਚੁਤਾਲੀ ਪੰਤਾਲੀ ਦੋ ਸੌ ਇਕਾਹਠ।
ਇੱਕ ਵਾਰੀ ਹੋਰ ਬੋਲ ਦੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ। ਕੈਂਪ ਪਿੰਡ ਰੋਡੇ, ਜ਼ਿਲ੍ਹਾ ਮੋਗਾ।